ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸੰਤ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸੰਤ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਮੁੱਚੀ ਸਾਧ ਸੰਗਤ ਜੀ ਨੂੰ, ਜਿੰਨੀ ਵੀ ਬੈਠੀ ਹੋਈ ਸੰਗਤ ਹੈ, ਸਾਰਿਆਂ ਨੂੰ ਭਗਵਾਨ ਵਾਲਮੀਕ ਜੀ ਮਹਾਰਾਜ ਦੇ ਪਾਵਨ ਪ੍ਰਗਟ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋ ਸਾਧ ਸੰਗਤ ਜੀ, ਅੱਜ ਤਰੀਕ ਹੈ 7 ਅਕਤੂਬਰ 2024। ਠੀਕ 10 ਦਿਨ ਬਾਅਦ 17 ਅਕਤੂਬਰ 2024 ਨੂੰ ਭਗਵਾਨ ਵਾਲਮੀਕ ਜੀ ਮਹਾਰਾਜ ਦਾ ਪਾਵਨ ਪ੍ਰਗਟ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਣਾ ਹੈ। ਔਰ ਰਾਜ ਪੱਧਰੀ ਜਿਹੜਾ ਪ੍ਰੋਗਰਾਮ ਹੈ, ਸਟੇਟ ਲੈਵਲ ਦਾ ਜੋ ਪ੍ਰੋਗਰਾਮ ਹੈ, ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਹੋਣਾ ਹੈ ਸੰਤਾਂ ਦੀ ਯੋਗ ਅਗਵਾਈ ਦੇ ਵਿੱਚ। ਸੋ ਸੰਗਤ ਜੀ, ਆਪ ਜੀ ਦੇ ਨਾਲ ਇੱਕ ਬੜਾ ਜ਼ਰੂਰੀ ਤੇ ਅਹਿਮ ਵਿਚਾਰ ਕਰਨਾ ਹੈ। ਸੋ ਵਿਚਾਰ ਹੈ ਸਾਧ ਸੰਗਤ ਜੀ ਕਿ ਪ੍ਰਮਾਤਮਾ ਭਗਵਾਨ ਵਾਲਮੀਕ ਜੀ ਮਹਾਰਾਜ, ਜਿਨ੍ਹਾਂ ਨੂੰ ਹਰੇਕ ਧਰਮ ਦੇ ਲੋਕ ਅਲੱਗ-ਅਲੱਗ ਨਾਵਾਂ ਦੇ ਨਾਲ ਪੁਕਾਰਦੇ ਆ, ਕੋਈ ਉਹਨਾਂ ਨੂੰ ਅੱਲਾਹ ਕਹਿ ਰਿਹਾ, ਕੋਈ ਈਸ਼ਵਰ, ਕੋਈ ਵਾਹਿਗੁਰੂ, ਕੋਈ ਰਾਮ, ਕੋਈ ਰਹੀਮ, ਕੋਈ ਗੋਡ। ਸੋ ਸਾਧ ਸੰਗਤ ਜੀ, ਇਹ ਪਰਮਾਤਮਾ ਦੇ ਨਾਮ ਦੇ ਸੂਖਸ਼ਮ ਨਾਮ ਨੇ। ਸੋ ਪਰਮਾਤਮਾ ਪ੍ਰਗਟ ਹੋਏ ਹੈ, ਨਾ ਕਿ ਉਹਨਾਂ ਦਾ ਜਨਮ ਹੋਇਆ। ਸੋ ਗੁਰੂ ਗਿਆਨਨਾਥ ਜੀ ਮਹਾਰਾਜ ਆਪਣੇ ਪਾਵਨ ਮੁਖਾਰਬਿੰਦ ਦੇ ਵਿੱਚੋਂ ਸ਼ਲੋਕ ਜਿਹੜਾ ਹੈ, ਸਾਧ ਸੰਗਤ ਜੀ ਨੂੰ ਸਰਵਣ ਕਰਵਾਉਂਦੇ ਹੈ ਕਿ ਨਾ ਕੋਈ ਉਸ ਦੀ ਮਾਤਾ ਸੰਗਤੇ, ਨਾ ਕੋਈ ਉਸ ਦਾ ਬਾਪ, ਉਹ ਆਪੇ ਵਿੱਚੋਂ ਪ੍ਰਗਟ ਹੋਇਆ, ਆਪੇ ਦਾ ਪ੍ਰਤਾਪ। ਤਾਂ ਸਾਧ ਸੰਗਤ ਜੀ, ਇਹ ਸ਼ਲੋਕ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਮਹਾਰਾਜ ਦੇ ਵਿੱਚ ਸੁਸ਼ੋਭਿਤ ਹੈ ਕਿ ਸ਼ਬਦ ਰੂਪ ਪਰਮਾਤਮਾ ਨੇ ਪਹਿਲਾਂ ਦੁਨੀਆ ਦੇ ਉੱਤੇ ਸ਼ਬਦ ਦੇ ਨਾਲ ਆਪਣੇ ਆਪ ਨੂੰ ਪ੍ਰਗਟ ਕੀਤਾ। ਸਭ ਤੋਂ ਪਹਿਲਾਂ ਸ੍ਰਿਸ਼ਟੀ ਦੀ ਸਿਰਜਣਾ ਕੀਤੀ, ਉਪਰੰਤ ਆਪਣੇ ਆਪ ਨੂੰ ਸ਼ਬਦ ਦੇ ਨਾਲ ਪ੍ਰਗਟ ਕੀਤਾ। ਉਸੇ ਸ਼ਬਦ ਦੇ ਨਾਲ ਇੱਕ ਆਪਣੇ ਅੰਦਰੋਂ ਜੋਤ ਨੂੰ ਪ੍ਰਗਟ ਕੀਤਾ, ਉਹਨੂੰ ਇਨਸਾਨ ਦਾ ਰੂਪ ਦਿੱਤਾ। ਸੋ ਜਿੱਥੋਂ ਗੁਰੂ ਚੇਲੇ ਦੀ ਜਿਹੜੀ ਪਰੰਪਰਾ ਹੈ, ਗੁਰੂ ਸ਼ਿਸ਼ ਪ੍ਰਣਾਲੀ ਪ੍ਰਚਲਿਤ ਹੋਈ। ਤਾਂ ਸੰਗਤ ਜੀ, ਵਾਲਮੀਕ ਭਗਵਾਨ ਸਾਡੇ ਇਸ਼ਟ ਨੇ, ਉਹ ਪ੍ਰਗਟ ਹੋਏ ਹੈ। ਉਹਨਾਂ ਦੀ ਨਾ ਕੋਈ ਮਾਂ ਹੈ, ਨਾ ਕੋਈ ਬਾਪ ਹੈ। ਉਹ ਸ਼ਬਦ ਰੂਪ ਪਰਮਾਤਮਾ ਹੈ, ਸ੍ਰਿਸ਼ਟੀ ਦੇ ਕਣ ਕਣ ਦੇ ਵਿੱਚ ਵਸਦੇ ਹੈ। ਹਰੇਕ ਜਗ੍ਹਾ ਪਰਮਾਤਮਾ ਵਾਲਮੀਕੀ ਭਗਵਾਨ ਦਾ ਵਾਸ ਹੈ। ਸੋ ਸਾਧ ਸੰਗਤ ਜੀ, ਬੇਨਤੀ ਉਹਨਾਂ ਸੰਗਤਾਂ ਨੂੰ ਹੈ ਕਿ ਜੋ ਸੰਗਤ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਵਸ ਦੇ ਨਾਮ ਤੇ ਕੇਕ ਕੱਟਦੇ ਆ, ਸੋ ਸਾਧ ਸੰਗਤ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਧ ਸੰਗਤ ਜੀ, ਕੇਕ ਇਸ ਦੁਨੀਆ ਦੇ ਵਿੱਚ, ਇਸ ਮਾਤ ਲੋਕ ਤੇ ਜੋ ਜੀਵ ਇਨਸਾਨੀ ਰੂਪ ਦੇ ਵਿੱਚ ਆਉਂਦੇ ਹੈ, ਚਾਹੇ ਉਹ ਇਸਤਰੀ ਹੈ, ਚਾਹੇ ਪੁਰਸ਼ ਹੈ, ਜੋ ਮਾਤ ਗਰਭ ਦੇ ਵਿੱਚੋਂ ਜਨਮ ਲੈ ਕੇ ਆਏ ਆ, ਕੇਕ ਉਹਨਾਂ ਦੇ ਕੱਟੇ ਜਾਂਦੇ ਆ, ਨਾ ਕਿ ਪਰਮਾਤਮਾ ਦੇ। ਸੋ ਬੇਨਤੀ ਹੈ ਸੰਗਤ ਨੂੰ ਕਿ ਜਿਹੜੀ ਸੰਗਤ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਵਸ ਦੇ ਨਾਮ ਤੇ ਕੇਕ ਕੱਟਦੀ ਹੈ, ਸੋ ਇਹ ਗਲਤ ਹੈ ਸਾਧ ਸੰਗਤ ਜੀ। ਕਿਰਪਾ ਕਰਕੇ ਕੇਕ ਹੈ ਜਿਹੜੇ ਉਹ ਨਾ ਕੱਟੇ ਜਾਣ। ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਤੇ ਜੋ ਨਾਮ ਸਿਮਰਨ ਹੈ, ਭਜਨ ਬੰਦਗੀ ਹੈ, ਜੋ ਆਦਿ ਕਾਲ ਤੋਂ ਲੈ ਕੇ ਸੰਤਾਂ ਮਹਾਂਪੁਰਸ਼ਾਂ ਨੇ, ਰਿਸ਼ੀਆਂ ਮੁਨੀਆਂ ਨੇ ਮਰਿਆਦਾ ਬੰਨ੍ਹੀ, ਉਸ ਹਿਸਾਬ ਦੇ ਨਾਲ ਜਿਹੜੇ ਆ ਕਰਮ ਕਰੋ, ਤਾਂ ਹੀ ਜਾ ਕੇ ਕੌਮ ਦਾ ਭਲਾ ਹੋਣਾ। ਅਦਰਵਾਈਜ਼ ਜਿੱਦਾਂ ਦਾ ਸਿਸਟਮ ਅਸੀਂ ਖੁਦ ਬਣਾ ਰਹੇ ਹਾਂ ਗਲਤ, ਉਹਦੇ ਨਾਲ ਕੌਮ ਜਿਹੜਾ ਹੈ ਅਲੱਗ-ਅਲੱਗ ਰਸਤਿਆਂ ਤੇ ਜਾਊਗੀ। ਸੋ ਬੇਨਤੀ ਹੈ, ਕੇਕ ਕੱਟਣ ਤੋਂ ਗੁਰੇਜ਼ ਕੀਤਾ ਜਾਵੇ, ਕੇਕ ਨਾ ਕੱਟਿਆ ਜਾਵੇ। ਭਗਵਾਨ ਵਾਲਮੀਕ ਮਹਾਰਾਜ ਦੇ ਨਾਮ ਤੇ ਜਿਹੜਾ ਹੈ ਉਹ ਆਸ਼ਰਮ ਪਹੁੰਚੋ ਪ੍ਰਗਟ ਦਿਵਸ ਵਾਲੇ ਦਿਨ, ਪ੍ਰਗਟ ਦਿਵਸ ਨੂੰ ਮਨਾਓ ਔਰ ਉੱਥੋਂ ਦੀ ਜਿਹੜੀ ਮਰਿਆਦਾ ਹੈ ਸੰਤਾਂ ਮਹਾਂਪੁਰਸ਼ਾਂ ਗੁਰੂ ਗਿਆਨਨਾਥ ਜੀ ਮਹਾਰਾਜ ਨੇ ਬੰਨ੍ਹੀ, ਉਸ ਮਰਿਆਦਾ ਨੂੰ ਅਪਣਾਓ, ਤਾਂ ਜਾ ਕੇ ਕੌਮ ਦਾ ਭਲਾ ਹੋਣਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸੰਤ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਗੱਦੀ ਤੇ ਵਿਰਾਜਮਾਨ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।